ਕਈ ਜੀਵ ਰੋਜ਼ਾਨਾ ਧਿਆਨ ਕਰਦੇ ਆ ਤੇ ਬਹੁਤ ਹੀ ਜ਼ਿਆਦਾ Energy ਸਰੀਰ ਦੇ ਵਿੱਚ ਇਕੱਠੀ ਹੋ ਜਾਂਦੀ ਆ ਤੇ ਉਹ Energy ਸਾਂਭੀ ਨਹੀਂ ਜਾਂਦੀ। ਸੋ ਇਸ Energy ਦਾ ਆਪਾਂ ਕਿਵੇਂ ਯੂਜ਼ ਕਰਨਾ ਹੈ, ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਦੇ ਹਾਂ। ਸੰਸਾਰਿਕ ਸਫ਼ਰ ਦੇ ਨਾਲ ਆਪਾਂ ਸਿਮਰਨ ਮਾਰਗ ਤੇ ਜਾਣਾ ਹੈ, ਧਿਆਨ ਕਰਨਾ ਹੈ, ਸੰਤਾਂ ਤੇ ਸਾਧਾਂ ਦੀ ਸੰਗਤ ਵੀ ਕਰਨੀ ਹੈ। ਇਸ ਦਾ ਸਾਨੂੰ ਕੀ ਫਾਇਦਾ ਹੋਵੇਗਾ? ਕਿਉਂਕਿ ਬਾਣੀ ਵਿੱਚ ਮਹਾਰਾਜ ਪ੍ਰਭੂ ਕਹਿੰਦੇ ਨੇ ਕਿ ਜੋ ਮਨੁੱਖਾ ਦੇਹੀ ਹੈ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਇੱਕ ਜੂਨ ਹੈ। ਜੇ ਜੀਵ ਇਸ ਜੂਨ ਦੇ ਵਿੱਚੋਂ ਵੀ ਹਾਰ ਜਾਂਦਾ ਆ, ਖੇਡ ਨੂੰ ਜਿੱਤ ਕੇ ਨਹੀਂ ਜਾਂਦਾ, ਤਾਂ ਉਹਨੂੰ ਦੁਬਾਰਾ ਫਿਰ ਚੁਰਾਸੀ ਲੱਖ ਜੂਨਾਂ ਦੇ ਵਿੱਚ ਜਾਣਾ ਪੈਂਦਾ। ਇਹ ਅਜਿਹੀ ਜੂਨ ਹੈ ਜਿੱਥੇ ਜੀਵ ਪਰਮਾਤਮਾ ਦਾ ਸਿਮਰਨ ਕਰਕੇ ਉਸ ਦੀ ਪ੍ਰਾਪਤੀ ਕਰ ਸਕਦਾ ਹੈ, ਆਪਣੀ ਅਸਲ ਮੂਲ ਦੇ ਵਿੱਚ ਸਮਾ ਸਕਦਾ ਹੈ। ਸੋ ਕਈ ਜੀਵ ਇਸ ਮਾਰਗ ਦੇ ਉੱਤੇ ਤੁਰਦੇ ਨੇ, ਕਈ ਤਾਂ ਸੰਤਾਂ ਸਾਧਾਂ ਦੀ ਸ਼ਰਨ ਦੇ ਵਿੱਚ ਜਾ ਕੇ ਤੁਰਦੇ ਨੇ, ਗੁਰੂ ਦਾ ਆਸਰਾ ਲੈ ਕੇ ਤੁਰਦੇ ਨੇ, ਪਰ ਕਈ ਜੀਵ ਅਧੂਰੇ ਗਿਆਨ ਦੇ ਨਾਲ ਇਸ ਮਾਰਗ ਤੇ ਜਾਂਦੇ ਨੇ। YouTube ਦੇ ਉੱਤੇ ਥੋੜ੍ਹੀ ਜਿਹੀ ਵੀਡੀਓ ਦੇਖ ਲਈ, ਥੋੜ੍ਹੀਆਂ ਗੱਲਾਂ ਇੱਧਰੋਂ ਸੁਣ ਲਈਆਂ, ਥੋੜ੍ਹੀਆਂ ਗੱਲਾਂ ਉੱਧਰੋਂ ਸੁਣ ਲਈਆਂ, ਕਿਸੇ ਪਹੁੰਚੇ ਹੋਏ ਗੁਰਮੁਖ ਦੀ ਸੰਗਤ ਨਹੀਂ ਕੀਤੀ। ਜਦੋਂ ਆਪਾਂ ਸੰਗਤ ਨਹੀਂ ਕਰਦੇ ਤੇ ਆਪ ਮੁਹਾਰੇ ਲੱਗੇ ਰਹਿੰਦੇ ਆ, ਫਿਰ ਕੋਈ ਨਾ ਕੋਈ ਸਰੀਰ ਦੇ ਵਿੱਚ ਨੁਕਸਾਨ ਹੋ ਜਾਂਦਾ ਜਾਂ ਸਾਨੂੰ ਅਸਫਲਤਾ ਮਿਲਦੀ ਆ, ਆਪਾਂ ਉਹ ਮਾਰਗ ਬਹੁਤ ਜਲਦੀ ਛੱਡ ਦਿੰਦੇ ਹਾਂ। ਸੋ ਕਈ ਜੀਵਾਂ ਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਉਹ ਧਿਆਨ ਦੇ ਵਿੱਚ ਸਿਮਰਨ ਕਰਦੇ ਨੇ ਜਾਂ ਧਿਆਨ ਦੇ ਵਿੱਚ ਬੈਠਦੇ ਨੇ, ਤਾਂ ਬਹੁਤ ਸਾਰੀ Energy ਜੋ ਹੈ ਉਹ ਮੋਸਟਲੀ ਜੋ ਜੀਵਾਂ ਦੇ ਹੈ ਉਹ ਮੱਥੇ ਵੱਲ ਦੇ ਪਾਸੇ ਇਕੱਠੀ ਹੋ ਜਾਂਦੀ ਆ। ਫਿਰ ਸਾਰਾ ਹੀ ਦਿਨ, ਸਾਰੀ ਹੀ ਰਾਤ ਉਹਨਾਂ ਨੂੰ ਉੱਥੇ ਭਾਰੀਪਨ ਮਹਿਸੂਸ ਹੁੰਦਾ। ਹੁਣ ਇਹ ਕੋਈ ਮਾੜੀ ਮੋਟੀ ਚੀਜ਼ ਤਾਂ ਹੈ ਨਹੀਂ। ਜਦ ਤੱਕ ਆਪਾਂ ਕਿਸੇ ਦੀ ਸੰਗਤ ਨਹੀਂ ਕਰਦੇ, ਸਾਨੂੰ ਪਤਾ ਨਹੀਂ ਲੱਗਣਾ ਕਿ ਅਸੀਂ ਹੁਣ ਇਸ Energy ਦਾ ਕਰੀਏ ਕੀ। ਪਹਿਲੀ ਗੱਲ ਤਾਂ ਇਹ ਜੋ ਮਾਰਗ ਹੈ ਇਹ ਬੜਾ ਹੀ ਸਹਿਜ ਦਾ ਮਾਰਗ ਹੈ। ਅਸੀਂ Energy ਨੂੰ ਸਟੋਰ ਨਹੀਂ ਕਰਨਾ, ਇੱਧਰ ਧਿਆਨ ਨਹੀਂ ਰੱਖਣਾ, ਅਸੀਂ ਤਾਂ ਆਪਣੇ ਸਵਾਸਾਂ ਨੂੰ ਮਾਲਕ ਦੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣਾ। ਜੋ ਖਜ਼ਾਨਾ ਹੈ ਸਵਾਸਾਂ ਦਾ, ਇਹ ਆਪਾਂ ਮਾਲਕ ਦੇ ਖਜ਼ਾਨੇ ਜਮ੍ਹਾਂ ਕਰਵਾਉਣਾ। ਕਹਿਣ ਦਾ ਭਾਵ ਆਪਾਂ ਰਸਨਾ ਤੋਂ ਸਿਮਰਨ ਕਰੀ ਜਾਣਾ ਧਿਆਨ ਦੇ ਨਾਲ। ਜਦੋਂ ਧਿਆਨ ਦੇ ਨਾਲ ਸਿਮਰਨ ਕਰ ਲਿਆ, ਉਹ ਸਵਾਸ ਸਾਡਾ ਮਾਲਕ ਦੇ ਨਿਰਗੁਣ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਜਾਂਦਾ। ਹੁਣ ਕਈ ਜੀਵ ਕੀ ਕਰਦੇ ਆ ਕਿ ਸਪੈਸ਼ਲੀ ਆਪਣੀ ਥਰਡ ਆਈ ਦੇ ਉੱਤੇ ਧਿਆਨ ਰੱਖਦੇ ਆ ਜਾਂ ਨਾਭੀ ਚੱਕਰੇ ਧਿਆਨ ਰੱਖਦੇ ਆ, ਰੂਟ ਚੱਕਰਾਂ 'ਤੇ ਧਿਆਨ ਰੱਖਦੇ ਆ, ਫਿਰ ਕਈ ਜੀਵਾਂ ਦੇ ਕੁੰਡਲੀ ਜਾਗਰਣ ਹੋ ਜਾਂਦੇ ਆ। ਪਰ ਜੋ ਇੱਕ ਸਹੀ ਸਿਮਰਨ ਦਾ ਜਪਣ ਦਾ ਤਰੀਕਾ ਹੈ, ਰਸਨਾ ਤੋਂ ਜੋ ਆਵਾਜ਼ ਨਿਕਲ ਰਹੀ ਆ ਉਸ ਦੇ ਵੀ ਧਿਆਨ ਰੱਖਣਾ ਹੈ। ਜੋ ਸਾਹਮਣੇ ਹਨੇਰਾ ਦਿਖਾਈ ਦਿੰਦਾ ਹੈ ਉੱਥੇ ਮਨ ਦਾ ਆਸਣ ਲਾਉਣਾ ਹੈ। ਫਿਰ ਸਰੀਰ ਦੇ ਵਿੱਚ ਕੋਈ ਧਿਆਨ ਨਹੀਂ ਰਹਿ ਗਿਆ, ਸਰੀਰ ਬਹੁਤ ਜਲਦੀ ਛੁੱਟਦਾ ਹੈ। ਤੇ ਜਦੋਂ ਆਪਾਂ ਸਰੀਰ ਦੇ ਵਿੱਚ ਧਿਆਨ ਲਾ ਕੇ ਕੋਈ ਨਾ ਕੋਈ ਵਿਧੀ ਲਾਉਂਦੇ ਆ, ਫਿਰ Energy ਇਕੱਠੀ ਹੁੰਦੀ ਹੈ ਤੇ ਸਾਨੂੰ ਉਸ ਹਿੱਸੇ ਵਿੱਚ ਭਾਰੀਪਨ ਮਹਿਸੂਸ ਹੁੰਦਾ। ਹੁਣ ਜੇ ਭਾਰੀਪਨ ਹੋ ਹੀ ਗਿਆ ਤਾਂ ਆਪਾਂ ਕੀ ਕਰੀਏ?
ਕੁਝ ਟਾਈਮ ਉੱਥੇ ਧਿਆਨ ਲਗਾਉਣਾ ਬੰਦ ਕਰ ਦਈਏ। ਜੇ ਜ਼ੋਰ ਨਾਲ ਸਿਮਰਨ ਕਰਦੇ ਸੀ ਤਾਂ ਹੌਲੀ ਹੌਲੀ ਸਿਮਰਨ ਕਰ ਲਈਏ। ਕੁਝ ਸਮਾਂ ਸੰਸਾਰਿਕ ਕੰਮਾਂ ਦੇ ਵਿੱਚ ਧਿਆਨ ਰੱਖੀਏ, ਜਿਵੇਂ ਕੋਈ ਟੀ ਵੀ ਦੇਖ ਲਿਆ, ਕੋਈ ਫੋਨ ਦੇਖ ਲਿਆ, ਕਿਸੇ ਦੇ ਨਾਲ ਗੱਲਬਾਤ ਕਰ ਲਈ, ਜੋਗਿੰਗ ਕਰ ਲਈ, ਐਕਸਰਸਾਈਜ਼ ਕਰ ਲਈ, ਸੈਰ ਕਰ ਲਈ, ਕੋਈ ਵੀ ਸੰਸਾਰਿਕ ਕੰਮ ਜਿੱਥੇ ਆਪਾਂ ਨੂੰ ਇਸ ਚੀਜ਼ ਦਾ ਚੇਤੇ ਭੁੱਲ ਜਾਵੇ ਥੋੜ੍ਹਾ ਸਮੇਂ ਲਈ, ਤੇ ਜੋ Energy ਸਾਡੀ ਸਟੋਰ ਹੋਈ ਆ ਉਹ ਬਾਹਰੀ ਕੰਮ ਦੇ ਵਿੱਚ ਯੂਜ਼ ਹੋ ਜਾਵੇ। ਰਸਨਾ ਤੋਂ ਜੋ ਸਿਮਰਨ ਚੱਲਦਾ ਸੀ ਉਸ ਨੂੰ ਜਾਰੀ ਹੀ ਰੱਖਣਾ। ਜਦੋਂ ਆਪਾਂ ਧਿਆਨ ਉੱਪਰ ਨਾ ਰੱਖ ਕੇ ਰਸਨਾ ਤੋਂ ਜੋ ਆਵਾਜ਼ ਨਿਕਲਦੀ ਹੈ ਉੱਥੇ ਹੀ ਧਿਆਨ ਰੱਖੀਏ, ਤਾਂ ਜੋ Energy ਸਾਨੂੰ ਉੱਪਰ ਮਹਿਸੂਸ ਹੁੰਦੀ ਸੀ ਕਿ ਬਹੁਤ ਜ਼ਿਆਦਾ ਸਟੋਰ ਹੋ ਗਈ ਆ, ਉਹ ਕੁਝ ਕੁ ਦਿਨਾਂ ਦੇ ਵਿੱਚ ਮਹਿਸੂਸ ਹੋਣੀ ਬੰਦ ਹੋ ਜਾਵੇਗੀ, ਕਿਉਂਕਿ ਇੱਕ ਤਾਂ ਸਾਡਾ ਜੋ ਸਹਿਜ ਸੁਭਾਅ ਸਿਮਰਨ ਆ ਉਹ ਚੱਲ ਪਵੇਗਾ। ਇੱਕ ਆਪਾਂ ਧੱਕੇ ਦੇ ਨਾਲ ਚਲਾਉਂਦੇ, ਇੱਕ ਸਹਿਜ ਸੁਭਾਅ ਚੱਲਦਾ, ਆਨੰਦ ਦੇ ਨਾਲ ਚੱਲਦਾ, ਇੱਕ ਆਪਾਂ ਜ਼ੋਰ ਜਿਹਾ ਲਾ ਕੇ ਚਲਾਉਂਦੇ ਹਾਂ, ਇੱਕ ਕਾਹਲੀ ਕਰਦੇ ਹਾਂ। ਇਸ ਮਾਰਗ ਦੇ ਉੱਤੇ ਕਾਹਲੀ ਦਾ ਤਾਂ ਕੋਈ ਕੰਮ ਨਹੀਂ ਹੈ, ਸਾਰਾ ਪ੍ਰੇਮ ਦਾ ਮਾਰਗ ਹੈ। ਜਦੋਂ ਮਾਲਕ ਦੀ ਯਾਦ ਆਵੇਗੀ ਸਿਮਰਨ ਚੱਲੇਗਾ, ਜੋ ਸਿਮਰਨ ਚੱਲੇਗਾ ਮਨ ਸ਼ਾਂਤ ਰਹੇਗਾ, ਜਦੋਂ ਮਨ ਸ਼ਾਂਤ ਰਹੇਗਾ ਤਾਂ ਸਾਨੂੰ ਅੰਦਰੋਂ ਅਨਹਦ ਧੁਨਾਂ ਸੁਣਾਈ ਦੇਣਗੀਆਂ ਤੇ ਉਹਦੇ ਵਿੱਚ ਧਿਆਨ ਜਦੋਂ ਜਾਵੇਗਾ ਤਾਂ ਆਨੰਦ ਆਵੇਗਾ। ਹੁਣ ਇੱਥੇ ਤੱਕ ਪਹੁੰਚਣ ਵਾਸਤੇ ਕੋਈ ਧੱਕਾ ਨਹੀਂ ਹੈ, ਇਹ ਸਾਰਾ ਪ੍ਰੇਮ ਦਾ ਮਾਰਗ ਹੈ। ਤੇ ਦੂਸਰਾ Energy ਜੋ ਆਪਾਂ ਸੰਸਾਰਿਕ ਕੰਮਾਂ ਦੇ ਵਿੱਚ ਰੁਚੀ ਵਧਾਈ ਆ ਥੋੜ੍ਹਾ ਸਮਾਂ ਵਾਸਤੇ, ਤਾਂ ਉਹ Energy use ਹੋ ਜਾਵੇਗੀ ਤੇ ਥੱਲੇ ਆ ਜਾਵੇਗੀ। ਇਹ Energy ਤਾਂ ਇਕੱਠੀ ਹੋਈ ਹੈ ਕਿਉਂਕਿ ਆਪਾਂ ਉੱਥੇ ਸਪੈਸ਼ਲੀ ਧਿਆਨ ਲਾ ਰਹੇ ਹਾਂ, ਜਿੱਥੇ ਆਪਾਂ ਥਰਡ ਆਈ ਸਮਝਦੇ ਹਾਂ, ਤੀਜਾ ਨੇਤਰ ਸਮਝਦੇ ਹਾਂ, ਸ਼ਿਵ ਨੇਤਰ ਸਮਝਦੇ ਹਾਂ, ਦਸਮ ਦਵਾਰ ਸਮਝਦੇ ਹਾਂ। ਸੋ ਬਿਹਤਰ ਇਹ ਆ ਜੇ ਆਪਾਂ ਪ੍ਰੇਮ ਦੇ ਨਾਲ ਕਰੀਏ ਬਿਨਾਂ ਕੋਈ ਧੱਕਾ ਕੀਤੇ, ਤਾਂ ਇਹਦੇ ਵਿੱਚ ਸਾਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਵੇਗੀ।